ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬਾਜਰੇ ਦੇ ਲੱਡੂ ਬਣਾਵਾਂਗੇ, ਬਾਜਰੇ ਦੇ ਆਟੇ ਦੇ। ਤੇ ਰੋਟੀਆਂ ਤਾਂ ਆਪਾਂ ਬਾਜਰੇ ਖਾਂਦੇ ਹਾਂ, ਠੰਡ ਦੇ ਵਿੱਚ ਬਹੁਤ ਵਧੀਆ ਹੁੰਦੀਆਂ। ਤੇ ਇਹਦੇ ਵਿੱਚ ਆਇਰਨ ਤੇ ਕੈਲਸ਼ੀਅਮ ਤੇ ਬਹੁਤ ਭਰਪੂਰ ਮਾਤਰਾ ਦੇ ਵਿੱਚ ਹੁੰਦੀ ਹੈ ਇਹਦੇ ਵਿੱਚ, ਤੇ ਆਪਾਂ ਨੂੰ ਇਹ ਸਰੀਰ ਵਾਸਤੇ ਬਹੁਤ ਚੰਗੇ ਹੁੰਦੇ ਆ। ਤੇ ਹੁਣ ਆਪਾਂ ਇਹਦੇ ਬਣਾਵਾਂਗੇ ਲੱਡੂ। ਤੇ ਆਪਾਂ 200 ਗ੍ਰਾਮ ਲਿਆ ਬਾਜਰੇ ਦਾ ਆਟਾ, ਤੇ ਇੱਧਰ ਆਪਾਂ 200 ਗ੍ਰਾਮ ਆਪਾਂ ਗੁੜ, 250 ਗ੍ਰਾਮ ਗੁੜ ਲਿਆ ਤੇ 150 ਗ੍ਰਾਮ ਆਪਾਂ ਲਿਆ ਘਿਓ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਡਰਾਈ ਫਰੂਟ ਰੋਸਟ ਕਰਾਂਗੇ। ਆਪਾਂ ਗੈਸ ਚਾਲੂ ਕਰ ਲਿਆ ਤੇ ਉੱਤੇ ਪੈਨ ਰੱਖ ਲਿਆ, ਤੇ ਆਪਾਂ 8-10 ਪਾ ਤੇ ਬਦਾਮ, ਤੇ ਨਾਲੇ ਵਿੱਚ ਪਾ ਦਿੰਨੇ ਇੰਨੇ ਆਪਾਂ ਕਾਜੂ ਪਾ ਦਿੰਨੇ। ਹੁਣ ਇਹਨਾਂ ਨੂੰ ਆਪਾਂ ਨਾ ਡਰਾਈ ਰੋਸਟ ਕਰਾਂਗੇ, 2 ਤੋਂ 3 ਮਿੰਟ ਲੱਗ ਜਾਣਗੇ, ਇਹਨਾਂ ਨੂੰ ਡਰਾਈ ਰੋਸਟ ਕਰ ਲਾਂਗੇ। 2 ਤੋਂ 3 ਮਿੰਟ ਹੋ ਗਏ ਆਪਣੇ ਨਾ ਕਾਜੂ ਤੇ ਬਦਾਮ ਰੋਸਟ ਹੋ ਗਏ। ਤੇ 2 ਚਮਚ ਆਪਾਂ ਨਾ ਖੋਪਾ ਗ੍ਰੇਟ ਕੀਤਾ ਸੀਗਾ, ਗੈਸ ਆਪਾਂ ਆਫ ਕਰ ਦਿੰਨੇ, ਤੇ ਇਸੇ ਦੇ ਵਿੱਚ ਇਹ ਰੋਸਟ ਹੋ ਜਾਊਗਾ। ਤੇ ਇਹਨੂੰ ਹੁਣ ਆਪਾਂ ਕੱਢ ਲਾਂਗੇ ਪਲੇਟ 'ਚ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਾਂਗੇ। ਆਪਾਂ ਪੈਨ ਨੂੰ ਸਾਫ਼ ਕਰ ਲਿਆ, ਡਰਾਈ ਫਰੂਟ ਕੱਢ ਤੇ ਜਦੋਂ ਠੰਡੇ ਹੋ ਗਏ ਨਾ ਕਾਜੂ ਤੇ ਬਦਾਮ ਆਪਾਂ ਬਰੀਕ ਬਰੀਕ ਕੱਟ ਲਾਂਗੇ। ਖੋਪਾ ਆਪਣਾ ਕੱਦੂਕਸ ਕੀਤਾ ਹੋਇਆ। ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਘਿਓ, ਜਿਹੜਾ ਆਪਾਂ 150 ਗ੍ਰਾਮ ਘਿਓ ਲਿਆ ਨਾ, ਉਹ ਪਾਤਾ। ਹੁਣ ਇਹ ਜਦੋਂ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਆਟਾ। ਘਿਓ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਟਾ। ਆਟਾ ਆਪਣਾ 200 ਗ੍ਰਾਮ। ਹੁਣ ਆਪਾਂ ਨਾ ਇਹਨਾਂ ਨੂੰ ਸਲੋ ਤੋਂ ਮੀਡੀਅਮ ਗੈਸ ਤੇ ਆਟੇ ਨੂੰ ਪਕਾਵਾਂਗੇ ਆਪਾਂ। ਜਿੰਨਾ ਟਾਈਮ ਇਹ 'ਚ ਖੁਸ਼ਬੂ ਨਹੀਂ ਆਉਣ ਲੱਗਦੀ ਨਾ, ਓਨਾ ਟਾਈਮ ਆਪਾਂ ਇਹਨੂੰ ਪਕਾਵਾਂਗੇ। ਆਟਾ ਨਾ ਆਪਾਂ ਘਿਓ ਦੇ ਵਿੱਚ ਮਿਕਸ ਕਰਤਾ, ਬਹੁਤ ਵਧੀਆ ਮਿਕਸ ਹੋ ਗਿਆ। ਤੇ ਇੰਨਾ ਹੀ ਘਿਓ ਪਊਗਾ ਜਿੰਨਾ ਮੈਂ ਪਾਇਆ, 200 ਗ੍ਰਾਮ ਦੇ ਵਿੱਚ 150 ਗ੍ਰਾਮ ਘਿਓ ਪਊਗਾ। ਤੇ ਇਹਨੂੰ ਨਾ ਹੁਣ ਆਪਾਂ ਨੂੰ ਮੀਡੀਅਮ ਗੈਸ ਤੇ ਪਕਾਉਂਦਿਆਂ ਤੋਂ ਆਪਾਂ ਨੂੰ 10 ਤੋਂ 12 ਮਿੰਟ ਲੱਗ ਜਾਣਗੇ ਪਕਾਉਣ। ਹਾਂਜੀ, ਆਪਣੇ ਆਟੇ ਨੂੰ ਨਾ 10-11 ਮਿੰਟ ਹੋ ਗਏ ਆ ਪਕਾਉਂਦਿਆਂ ਨੂੰ। ਦੇਖੋ ਕਿੱਡਾ ਸੋਹਣਾ ਕਲਰ ਆ ਗਿਆ ਇਹਨਾਂ ਦਾ, ਆਪਣੇ ਆਟੇ ਦਾ, ਬਾਜਰੇ ਦਾ। ਤੇ ਹੁਣ ਨਾ ਆਪਾਂ ਇਹਦੇ ਵਿੱਚ 2 ਚਮਚ ਪਾਵਾਂਗੇ ਆਪਣੇ ਗੂੰਦ ਦੇ ਪਾਵਾਂਗੇ। ਇਹ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਛਾਣਾ ਜਿਹਾ ਦੇਵਾਂਗੇ ਵਿੱਚ, ਨਹੀਂ ਤਾਂ ਨਾ ਇਸ ਤਰ੍ਹਾਂ ਕਰਕੇ ਨਾ ਗੁਠਲੀਆਂ ਵੱਜ ਜਾਂਦੀਆਂ। ਇਹ ਗਰਮ ਗਰਮ ਦੇ ਵਿੱਚ ਆਪਾਂ ਇਸ ਤਰ੍ਹਾਂ ਪਾ ਦਿਆਂਗੇ ਇਹ ਇਸ ਤਰ੍ਹਾਂ ਕਰਕੇ।
ਹਾਂਜੀ, ਆਟਾ ਆਪਣਾ ਭੁੱਜ ਕੇ ਹੋ ਗਿਆ ਤਿਆਰ ਤੇ ਗੂੰਦ ਵੀ ਵਿੱਚ ਵਧੀਆ ਰੋਸਟ ਹੋ ਗਈ ਹੈ ਤੇ ਆਪਾਂ ਗੈਸ ਬੰਦ ਕਰ ਦਿੰਨੇ ਆ। ਤੇ ਹੁਣ ਨਾ ਆਪਾਂ ਗਰਮ ਗਰਮ ਦੇ ਵਿੱਚ ਖਸਖਸ ਦੇ 2 ਚਮਚੇ ਇਹ ਪਾ ਦਿਆਂਗੇ। ਹੁਣ ਨਾ ਆਪਾਂ ਇਹਨੂੰ ਵੱਡੇ ਬਾਉਲ 'ਚ ਕੱਢ ਦਿੰਨੇ ਆ। ਫਿਰ ਆਪਾਂ ਪੈਨ ਸਾਫ਼ ਕਰਕੇ ਨਾ ਇਸੇ ਦੇ ਵਿੱਚ ਹੀ ਆਪਾਂ ਗੁੜ ਦੀ ਚਾਸ਼ਨੀ ਬਣਾ ਲਾਂਗੇ। ਹਾਂਜੀ, ਗੈਸ ਆਪਾਂ ਪੈਨ ਸਾਫ਼ ਕਰਕੇ ਰੱਖ ਲਿਆ। ਹੁਣ ਇਹਦੇ ਵਿੱਚ ਨਾ 1 ਚਮਚਾ ਆਪਾਂ ਘਿਓ ਦਾ ਪਾ ਦਿੰਨੇ ਆ। ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਹ ਗੁੜ ਪਾ ਦਿਆਂਗੇ। ਆਪਾਂ ਕੋਈ ਚਾਸ਼ਨੀ ਨਹੀਂ ਬਣਾਉਣੀ, ਸਿਰਫ ਗੁੜ ਮੈਲਟ ਕਰਨਾ। ਤੇ ਆਪਾਂ ਨਾ 2 ਕੁ ਚਮਚੇ ਇਹਦੇ ਵਿੱਚ ਪਾਣੀ ਦੇ ਪਾਵਾਂਗੇ, ਕਿਉਂਕਿ ਆਪਾਂ ਨਾ ਗੁੜ ਛਾਣਾਂਗੇ ਤੇ ਛਾਣੇ ਤੋਂ ਬਿਨਾਂ ਤਾਂ ਫਿਰ ਵਿੱਚ ਨਾ ਕੋਈ ਡੱਕੇ ਜਾਂ ਕੈਂਕਰ ਹੁੰਦੇ ਆ ਨਾ, ਫਿਰ ਉਹ ਨਿਕਲ ਜਾਂਦੇ ਛਾਣੇ ਤੋਂ। 2 ਚਮਚ ਪਾਣੀ ਦੇ ਪਾਵਾਂਗੇ। ਹੁਣ ਆਪਾਂ ਸਿਰਫ ਗੁੜ ਨੂੰ ਮੈਲਟ ਹੀ ਕਰਨਾ ਆਪਾਂ। ਹਾਂਜੀ, ਗੁੜ ਨਾ ਆਪਣਾ ਮੈਲਟ ਹੋ ਗਿਆ, ਕੋਈ ਕੋਈ ਡਲੀ ਵਿੱਚ ਰਹਿੰਦੀ ਹੈ ਹਜੇ ਤੱਕ। ਤੇ ਆਪਾਂ ਨਾ ਬਰੀਕ ਕੁੱਟ ਕੇ ਪਾਇਆ ਸੀ ਗੁੜ ਤੇ ਜਲਦੀ ਮੈਲਟ ਹੋ ਗਿਆ। ਤੇ ਆਪਾਂ ਹੁਣ ਬਸ 2 ਕੁ ਮਿੰਟ ਇਹਨੂੰ ਪਕਾਵਾਂਗੇ, ਕੁਛ ਚਾਸ਼ਨੀ ਵਗੈਰਾ ਨਾਲੇ ਆਪਣੇ ਗੁੜ ਸਾਰਾ ਮੈਲਟ ਹੋ ਜਾਊਗਾ, ਫਿਰ ਆਪਾਂ ਛਾਣ ਕੇ ਪਾਵਾਂਗੇ। ਚਾਸ਼ਨੀ ਆਪਣੀ ਗੁੜ ਦੀ ਹੋ ਗਈ ਤਿਆਰ ਤੇ ਹੁਣ ਆਪਾਂ ਗੈਸ ਆਫ ਕਰ ਦਿੰਦੇ। ਤੇ ਹੁਣ ਆਪਾਂ ਨਾ ਆਟੇ ਦੇ ਵਿੱਚ ਡਰਾਈ ਫਰੂਟ ਆ ਜਿਹੜੇ ਉਹ ਪਾ ਦਿਆਂਗੇ। ਆਟਾ ਆਪਣਾ ਠੰਡਾ ਹੋ ਗਿਆ, ਪੂਰਾ ਠੰਡਾ ਨਹੀਂ ਹੋਇਆ ਹਜੇ ਤੱਕ, ਵੈਸੇ ਠੰਡਾ ਹੋ ਗਿਆ। ਆਹ ਪਾ ਦਿਆਂਗੇ ਆਪਾਂ ਨਾਰੀਅਲ ਦਾ ਬੁਰਾਦਾ ਜਿਹੜਾ ਆਪਾਂ ਕੱਦੂਕਸ ਕਰਕੇ ਪਾਇਆ ਇਹ। ਤੇ ਇੱਧਰ ਆਪਣੇ ਕਾਜੂ ਤੇ ਬਦਾਮ ਇਹ ਪਾ ਦਿਆਂਗੇ ਆਪਾਂ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਵਿੱਚ। ਹੁਣ ਚਾਸ਼ਨੀ ਥੋੜ੍ਹੀ ਜਿਹੀ ਠੰਡੀ ਹੋ ਗਈ ਨਾ ਜਦੋਂ, ਤੇ ਫੇਰ ਆਪਾਂ ਇਹਦੇ ਵਿੱਚ ਛਾਣ ਕੇ ਪਾਵਾਂਗੇ। ਹੁਣ ਆਪਾਂ ਨਾ ਚਾਸ਼ਨੀ ਇਹਦੇ ਵਿੱਚ ਛਾਣ ਕੇ ਪਾਵਾਂਗੇ। ਆਹ ਦੇਖੋ ਵਿੱਚੋਂ ਕੀ ਕੁਛ ਨਿਕਲਿਆ ਨਾ, ਵਿੱਚੋਂ ਨਿਕਲਦਾ ਹੀ ਆ ਡੱਕੇ ਡੌਲੇ ਜੇ। ਹੁਣ ਆਪਾਂ ਇਹਨੂੰ ਆਟੇ ਦੇ ਵਿੱਚ ਮਿਕਸ ਕਰ ਦਿਆਂਗੇ। ਗੁੜ ਆਪਾਂ ਆਟੇ ਦੇ ਵਿੱਚ ਮਿਕਸ ਕਰਤਾ, ਦੇਖੋ ਬਹੁਤ ਵਧੀਆ ਮਿਕਸ ਹੋ ਗਿਆ। ਤੇ ਹੁਣ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਨਾ, ਤੇ ਫਿਰ ਆਪਾਂ ਇਹਦੇ ਲੱਡੂ ਬਣਾ ਦਿਆਂਗੇ। ਬਹੁਤ ਹੀ ਟੇਸਟੀ ਲੱਡੂ ਬਣਦੇ ਬਾਜਰੇ ਦੇ ਆਟੇ ਦੇ, ਤੇ ਸਰਦੀਆਂ ਵਿੱਚ ਖਾਓ ਤੇ ਪਾਲਾ ਨੇੜੇ ਨਹੀਂ ਆਉਂਦਾ ਆਪਣੇ।
ਹਾਂਜੀ, ਆਪਣੇ ਬਾਜਰੇ ਦੇ ਆਟੇ ਦਾ ਨਾ ਜਿਹੜੇ ਆਪਾਂ ਲੱਡੂ ਬਣਾਉਣੇ ਆ, ਉਹਦਾ ਮਿਕਸਚਰ ਵਧੀਆ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਦੇ ਬਣਾ ਲਾਂਗੇ ਲੱਡੂ। ਲੱਡੂ ਆਪਾਂ ਆਪਦੇ ਹਿਸਾਬ ਨਾਲ ਛੋਟੇ ਵੱਡੇ, ਛੋਟੇ ਬਣਾਏ ਕਿਉਂਕਿ ਬਾਜਰੇ ਦੇ ਆ ਨਾ, ਤੇ ਛੋਟੇ ਹੀ ਲੱਡੂ ਵਧੀਆ ਰਹਿਣਗੇ ਇਹਨਾਂ ਦੇ ਤਾਂ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਬਣਾ ਲਾਂਗੇ। ਠੰਡਾ ਹੋ ਗਿਆ। ਇਸ ਤਰ੍ਹਾਂ ਬਣਾ ਲਾਂਗੇ ਆਪਾਂ ਹੁਣ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੇ ਬਣਾ ਲਾਂਗੇ। ਹਾਂਜੀ, ਆਪਣੇ ਬਾਜਰੇ ਦੇ ਆਟੇ ਦੇ ਲੱਡੂ ਬਣ ਕੇ ਹੋ ਗਏ ਤਿਆਰ ਤੇ ਬਹੁਤ ਹੀ ਹੈਲਦੀ ਬਣੇ ਆ ਤੇ ਟੇਸਟੀ ਵੀ ਆ। ਤੇ ਤੁਸੀਂ ਵੀ ਹੁਣ ਸਰਦੀਆਂ ਦੇ ਵਿੱਚ ਬਣਾ ਕੇ ਖਾਇਓ ਤੇ ਬਹੁਤ ਹੀ ਸੌਫਟ ਹੈ ਤੇ ਬਹੁਤ ਵਧੀਆ ਬਣਦੇ। ਇੱਕੋ ਹੀ ਧਿਆਨ ਰੱਖਣਾ, ਜਦੋਂ ਵੀ ਆਟੇ ਦੇ ਵਿੱਚ ਆਪਾਂ ਚਾਸ਼ਨੀ ਪਾਉਣੀ ਹੈ ਨਾ, ਚਾਸ਼ਨੀ ਵੀ ਠੰਡੀ ਕਰ ਲਓ ਤੇ ਆਟੇ ਨੂੰ ਵੀ ਠੰਡਾ ਕਰ ਲਓ। ਜਦੋਂ ਆਪਾਂ ਗਰਮ ਗਰਮ ਚ ਪਾ ਦਿਆਂਗੇ ਨਾ, ਤਾਂ ਘਿਓ ਸਾਰਾ ਨਿਕਲ ਕੇ ਬਾਹਰ ਆ ਜਾਊਗਾ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।